ਸੰਗਰੂਰ ਡਿਸਟ੍ਰਿਕਟ ਕੋਰਟ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਵਕੀਲ ਸਾਹਿਬਾਂ ਵੱਲੋਂ ਕਲਮ ਛੱਡੋ ਹੜਤਾਲ ਕੀਤੀ ਗਈ ਹੈ। ਦੇਖ ਸਕਦੇ ਹੋ ਕਿ ਆਪਣੇ ਆਪਣੇ ਚੈਂਬਰਾਂ ਦੇ ਵਿੱਚ ਜ਼ਰੂਰ ਆਏ ਨੇ, ਪਰ ਉਹਨਾਂ ਵੱਲੋਂ ਅੱਜ ਹੜਤਾਲ ਕੀਤੀ ਗਈ ਹੈ। ਕੀ ਕਾਰਨ ਹੈ? ਸਾਡੇ ਨਾਲ ਪ੍ਰਧਾਨ ਜੀ ਮੌਜੂਦ ਹੈ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ।
ਕੀ ਕਾਰਨ ਹੈ ਪ੍ਰਧਾਨ ਜੀ, ਜਿਹੜਾ ਅੱਜ ਕਲਮ ਛੱਡੋ ਹੜਤਾਲ ਕੀਤੀ ਗਈ?
ਇਸ ਦਾ ਕਾਰਨ ਇਹ ਹੈ ਕਿ ਸਾਡੀ ਸਬ ਡਿਵੀਜ਼ਨ ਹੈ ਧੂਰੀ। ਧੂਰੀ ਦੇ ਵਿੱਚ ਜੱਜ ਸਾਹਿਬ ਨੇ ਹਰਪ੍ਰੀਤ ਸਿੰਘ, ਜੂਨੀਅਰ ਡਿਵੀਜ਼ਨ ਸਿਵਲ ਜੱਜ ਜੂਨੀਅਰ ਡਿਵੀਜ਼ਨ, ਉਹਨਾਂ ਦਾ ਜਿਹੜਾ ਵਿਵਹਾਰ ਹੈ, ਉਹਨਾਂ ਦਾ ਜਾਣੀ ਕਿ ਜਿਹੜਾ ਵਤੀਰਾ, ਬਿਹੇਵੀਅਰ ਹੈ, ਉਹ ਵਕੀਲਾਂ ਪ੍ਰਤੀ, ਲਿਟੀਗੈਂਟਸ ਪ੍ਰਤੀ ਬੜਾ ਲੰਬੇ ਸਮੇਂ ਤੋਂ ਗਲਤ ਚੱਲੇ ਆ ਰਿਹਾ ਸੀ। ਉਸ ਵਾਸਤੇ ਚਲੋ ਜੋ ਉੱਥੇ ਦੇ ਐਗਜ਼ੈਕਟਿਵ ਮੈਂਬਰਸ ਨੇ, ਪ੍ਰਧਾਨ ਨੇ, ਉਹਨਾਂ ਨੂੰ ਵਾਰ-ਵਾਰ ਰਿਕੁਐਸਟ ਕਰਦੇ ਰਹੇ ਨੇ। ਈਵਨ ਕਿ ਉਹਨਾਂ ਨੇ ਮੇਰੇ ਖਿਆਲ ਦੇ ਵਿੱਚ ਤੇ ਜੱਜ ਸਾਹਿਬ ਨਾਲ ਵੀ, ਸੈਸ਼ਨ ਜੱਜ ਸਾਹਿਬ ਨਾਲ ਵੀ, ਸੀਜੀਐਮ ਸਾਹਿਬ ਨਾਲ ਵੀ ਇਸ ਵਾਸਤੇ ਗੱਲ ਕੀਤੀ ਸੀ, ਬਟ ਉਸ ਦਾ ਕੋਈ ਨਤੀਜਾ ਨਹੀਂ ਨਿਕਲਿਆ ਤੇ ਉਹਨਾਂ ਨੇ ਆਪਣਾ ਜਿਹੜਾ ਬਿਹੇਵੀਅਰ ਹੈ ਉਹਨੂੰ ਚੇਂਜ ਨਹੀਂ ਕੀਤਾ। ਕੱਲ ਵੀ ਜੋ ਧੂਰੀ ਬਾਰ ਦੇ ਸੀ ਉਹ ਸਟ੍ਰਾਈਕ ਤੇ ਗਏ ਸੀ, ਬਟ ਇਸ ਦਾ ਕੋਈ ਨਤੀਜਾ ਨਾ ਨਿਕਲਣ ਕਰਕੇ ਫਿਰ ਅੱਜ ਜ਼ਿਲ੍ਹੇ ਦੀ ਸਟ੍ਰਾਈਕ ਦੀ ਉਹਨਾਂ ਨੇ ਕਾਲ ਕੀਤੀ ਸੀ ਕਿ ਸਾਨੂੰ ਜ਼ਿਲ੍ਹੇ ਦੀ ਸਟ੍ਰਾਈਕ ਕੀਤੀ ਜਾਵੇ, ਤਾਂ ਉਹਨਾਂ ਦੀ ਗੱਲ ਮੰਨਦੇ ਹੋਏ ਅਸੀਂ ਅੱਜ ਜ਼ਿਲ੍ਹੇ ਦੇ ਵਿੱਚ ਸਟ੍ਰਾਈਕ ਕੀਤੀ ਹੈ। ਨਾਲ ਹੀ ਅੱਜ ਸੁਨਾਮ ਦੇ ਵਿੱਚ ਵੀ ਸਟ੍ਰਾਈਕ ਹੈ, ਮੂਨਕ ਦੇ ਵਿੱਚ ਵੀ ਸਟ੍ਰਾਈਕ ਹੈ। ਜੋ ਜ਼ਿਲ੍ਹੇ ਦੇ ਵਿੱਚ ਸਾਰੀਆਂ ਸਬ ਡਿਵੀਜ਼ਨ ਪੈਂਦੀਆਂ ਨੇ, ਉਹ ਸਾਰੀ ਅੱਜ ਸਾਰੇ ਦੇ ਸਾਰੇ ਵਕੀਲ ਸਾਹਿਬਾਨ ਨੇ, ਇਹਨਾਂ ਨੇ ਅੱਜ ਆਪਣੀ ਕਲਮ ਛੱਡੀ ਹੋਈ ਹੈ ਤੇ ਸਟ੍ਰਾਈਕ ਦੇ ਉੱਤੇ ਬੈਠੇ ਨੇ।
ਬਿਹੇਵੀਅਰ ਦੀ ਗੱਲ ਕੀਤੀ ਜਾਵੇ, ਤੁਸੀਂ ਕਿਹਾ ਕਿ ਬਿਹੇਵੀਅਰ ਸਾਡੇ ਵਕੀਲ ਸਾਹਿਬ ਨੇ ਉਹਨਾਂ ਨੇ ਕਿਹਾ, ਇਹ ਕੀ ਪਹਿਲੀ ਵਾਰ ਚਾਂਸ ਹੋਇਆ ਕਿ ਉਸ ਤੋਂ ਪਹਿਲਾਂ ਵੀ ਕਦੇ ਹੋਇਆ?
ਨਹੀਂ ਨਹੀਂ, ਇਹ ਪਹਿਲੀ ਵਾਰ ਨਹੀਂ ਹੈ। ਕਈ ਵਾਰੀ ਇੱਕ ਵਾਰੀ ਕਈ ਵਾਰੀ ਹੋ ਜਾਂਦਾ ਅਕਸਰ ਬਾਰ ਤੇ ਬੈਂਚ ਦਾ ਜਿਹੜਾ ਵੈਸੇ ਰਿਲੇਸ਼ਨ ਹੈ ਜਿਹੜਾ ਬੜਾ ਵਧੀਆ ਚੱਲਦਾ, ਸਮੂਥਲੀ ਚੱਲਦਾ, ਤੇ ਉਸਦੇ ਵਿੱਚ ਕਈ ਵਾਰੀ ਇਸ ਤਰੀਕੇ ਦੀ ਖੜੋਤ ਆ ਜਾਂਦੀ ਹੈ। ਤਾਂ ਉੱਥੇ ਆਮ ਤੌਰ ਤੇ ਜੇਕਰ ਕਿਸੇ ਵਕੀਲ ਸਾਹਿਬ ਨਾਲ ਚਲੋ ਕੋਈ ਜੱਜ ਸਾਹਿਬ ਕਿਸ ਤਰੀਕੇ ਦੀ ਗੱਲਬਾਤ ਹੋ ਜਾਂਦੀ ਹੈ, ਤਾਂ ਮੌਕੇ ਦੀ ਐਗਜ਼ੈਕਟਿਵ ਹੈ, ਪ੍ਰਧਾਨ ਹੈ, ਮੌਕੇ ਤੇ ਜਾ ਕੇ ਜਾਂ ਤਾਂ ਉਹਦੇ ਚੈਂਬਰ ਦੇ ਵਿੱਚ ਉਹ ਮਸਲੇ ਨੂੰ ਹੱਲ ਕਰ ਲੈਂਦੇ ਨੇ। ਬਟ ਇੱਥੇ ਕੀ ਹੈ, ਇੱਥੇ ਬਾਰ-ਬਾਰ ਇਹ ਗੱਲ ਆ ਆ ਰਹੀ ਹੈ ਕਿ ਉਹਨਾਂ ਦਾ ਜਿਹੜਾ ਬਿਹੇਵੀਅਰ ਇੱਕ ਨਾਲ ਨਹੀਂ, ਈਵਨ ਕਿ ਕਈ ਸੀਨੀਅਰ ਐਡਵੋਕੇਟਸ ਨਾਲ ਇਸ ਤਰੀਕੇ ਦੀ ਵੀ ਗੱਲ ਹੋਈ ਹੈ। ਜੇਕਰ ਮੈਂ ਤੁਹਾਨੂੰ ਦੱਸਾਂ ਤਾਂ ਉਹ ਹਾਸੋਹੀਣੀ ਲੱਗਦੀ ਹੈ। ਸੋ ਇਸ ਕਰਕੇ ਇਹ ਅੱਜ ਜਿਹੜੇ ਬਾਰ ਮੈਂਬਰਸ ਨੇ, ਚਾਹੇ ਸੰਗਰੂਰ ਦੇ ਨੇ, ਸੁਨਾਮ ਦੇ ਨੇ ਜਾਂ ਮੂਨਕ ਦੇ ਨੇ, ਧੂਰੀ ਵਾਲਿਆਂ ਨੇ ਬੈਠਣੀ ਹੈ। ਇਸ ਕਰਕੇ ਅਸੀਂ ਹੜਤਾਲ ਤੇ ਬੈਠੇ ਹਾਂ ਕਿ ਇਸ ਮਸਲੇ ਦਾ ਕਿਸੇ ਵੀ ਤਰੀਕੇ ਨਾਲ ਅੱਜ ਹੱਲ ਕੀਤਾ ਜਾਵੇ। ਇਸ ਵਾਸਤੇ ਅਸੀਂ ਨੇ ਸੈਸ਼ਨ ਜੱਜ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਕਿ ਜੀ ਕਿਸੇ ਵੀ ਤਰੀਕੇ ਨਾਲ ਇਸ ਮਸਲੇ ਨੂੰ ਅੱਜ ਹੱਲ ਕੀਤਾ ਜਾਵੇ। ਅਦਰਵਾਈਜ਼ ਜੇਕਰ ਇਹ ਮਸਲਾ ਨਹੀਂ ਹੱਲ ਹੁੰਦਾ, ਫਿਰ ਜੋ ਵੀ ਧੂਰੀ ਬਾਰ ਵੱਲੋਂ ਜਿਸ ਤਰੀਕੇ ਦਾ ਵੀ ਸਾਨੂੰ ਹੁਕਮ ਆਵੇਗਾ, ਜਿਸ ਤਰੀਕੇ ਦਾ ਵੀ ਉਹ ਸਾਨੂੰ ਰਿਕੁਐਸਟ ਕਰਨਗੇ, ਉਸ ਤਰੀਕੇ ਨਾਲ ਅਸੀਂ ਇਸ- ਇਸ ਮਸਲੇ ਨੂੰ ਅੱਗੇ ਲੈ ਕੇ ਜਾਵਾਂਗੇ।
ਪ੍ਰਧਾਨ ਜੀ, ਜੇ ਆਪਾਂ ਗੱਲ ਕਰੀਏ ਕਿ ਡਿਸਟ੍ਰਿਕਟ ਹੈੱਡਕੁਆਟਰ ਆ, ਦੂਰੋਂ ਦਰਾਰੋਂ ਲੋਕ ਆਉਂਦੇ ਨੇ ਇੱਥੇ, ਕਿਸੇ ਨੇ ਜ਼ਮਾਨਤ ਕਰਾਉਣੀ ਹੈ ਜਾਂ ਆਪਣੇ ਕਾਗਜ਼ ਜਮ੍ਹਾਂ ਕਰਵਾਉਣੇ, ਉਹਨਾਂ ਨੂੰ ਬੜਾ ਔਖਾ ਹੁੰਦਾ ਹੋਵੇ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਸਾਨੂੰ ਵੀ ਦੁੱਖ ਹੁੰਦਾ ਹੈ। ਈਵਨ ਕਿ ਜੇ, ਇਕੱਲੇ ਲਿਟੀਗੈਂਟਸ ਨੂੰ ਵੀ ਪ੍ਰੋਬਲਮ ਨਹੀਂ ਹੈ, ਸਾਡੇ ਬਹੁਤ ਵਕੀਲ ਸਾਹਿਬਾਂ ਨੂੰ ਵੀ ਪ੍ਰੋਬਲਮ ਹੈ, ਜਿਨ੍ਹਾਂ ਨੇ ਅੱਜ, ਕਿਉਂਕਿ ਸਰ ਮੈਂ ਦੇਖਦਾ ਕਿ ਕਈ ਵਕੀਲ ਸਾਹਿਬਾਨ ਨੇ, ਜਿਵੇਂ ਕਿ ਨੋਟਰੀ ਪਬਲਿਕ ਨੇ, ਓਥ ਕਮਿਸ਼ਨਰ ਨੇ, ਜਿਨ੍ਹਾਂ ਨੇ ਡੇਲੀ ਦੀ ਡੇਲੀ ਉਹਨਾਂ ਨੇ ਪੈਸੇ ਆਪਣੇ ਰੁਜ਼ਗਾਰ ਲਈ ਲੈ ਕੇ ਆਉਂਦੇ ਨੇ, ਉਹਨਾਂ ਨੂੰ ਪੈਸੇ ਬਣਦੇ ਨੇ, ਉਹ ਆਪਣਾ ਕੰਮ ਕਰਦੇ ਨੇ। ਬਟ ਅੱਜ ਸਾਰੇ ਦਾ ਸਾਰਾ ਕੰਮ ਬੰਦ ਹੋਣ ਕਰਕੇ ਸਭ ਹੀ ਸਫਰ ਕਰ ਰਹੇ ਨੇ, ਲਿਟੀਗੈਂਟ ਵੀ ਸਫਰ ਕਰ ਰਹੇ ਨੇ, ਅਸੀਂ ਵੀ ਸਫਰ ਕਰ ਰਹੇ ਹਾਂ, ਪਰ ਸਾਡੇ ਕੋਲ ਕੋਈ ਹੱਲ ਨਹੀਂ ਹੈ। ਉਹ ਸਿਰਫ ਇਸ ਹੱਲ ਤੋਂ ਇਲਾਵਾ ਕੋਈ ਹੱਲ ਹੀ ਨਹੀਂ ਹੈ, ਕਿਉਂਕਿ ਜਦੋਂ ਵਾਰ-ਵਾਰ ਅਸੀਂ ਰਿਕੁਐਸਟ ਕਰਦੇ ਹਾਂ, ਉਹਦਾ ਕੋਈ ਹੱਲ ਨਹੀਂ ਨਿਕਲਦਾ, ਫਿਰ ਤਾਂ ਸਾਡੇ ਕੋਲ ਲਾਸਟ ਜਿਹੜਾ ਰਿਸੋਰਸ ਹੈ ਹੀ ਹੈ ਤੇ ਇਸੇ ਇਸੇ ਨੂੰ ਅਸੀਂ ਸਾਰੇ ਯੂਜ਼ ਕਰਦੇ ਹਾਂ ਤੇ ਇੱਥੇ ਬੈਠੇ ਹਾਂ, ਦੇਖਦੇ ਹਾਂ ਅੱਜ ਕੀ ਬਣਦਾ ਫਿਰ ਇਸ ਮਸਲੇ ਵਾਸਤੇ।
ਜੇ ਹੁਣ ਜਿਸ ਤਰ੍ਹਾਂ ਤੁਸੀਂ ਹੜਤਾਲ ਕਰਦੇ ਤੇ ਇਹ ਹੜਤਾਲ ਹੁਣ ਕਿੰਨੀ ਦੇਰ ਤੱਕ ਚੱਲੇਗੀ?
ਹੜਤਾਲ ਅੱਜ ਦੀ ਹੜਤਾਲ ਹੈ ਸਾਡੀ ਤੇ ਰਿਕੁਐਸਟ ਕੀਤੀ ਹੈ ਜੀ ਸੈਸ਼ਨ ਜੱਜ ਸਾਹਿਬ ਨੂੰ ਕਿ ਇਸ ਮਸਲੇ ਨੂੰ ਅੱਜ ਹੀ ਕਿਸੇ ਤਰੀਕੇ ਨਾਲ ਇਸ ਦਾ ਨਿਪਟਾਰਾ ਕੀਤਾ ਜਾਵੇ ਤੇ ਬਾਕੀ ਦੇਖਦੇ ਹਾਂ ਕੀ ਹੁੰਦਾ ਹੈ। ਜੋ ਵੀ ਜਿਸ ਤਰੀਕੇ ਦਾ ਅੱਜ ਮਾਹੌਲ ਬਣਦਾ ਹੈ, ਬਾਕੀ ਦੁਬਾਰਾ ਅਸੀਂ ਆਪਦੀ ਮੀਟਿੰਗ ਕਰਾਂਗੇ ਤੇ ਧੂਰੀ ਵਾਲੇ ਆਪਣੇ ਬਾਰ ਮੈਂਬਰ ਨਾਲ ਮੀਟਿੰਗ ਕਰਨਗੇ। ਜੋ ਨਵਾਂ ਕੋਈ ਅ- ਅੱਜ ਦੀ ਮੀਟਿੰਗ ਦੇ ਵਿੱਚ ਆਊਗਾ, ਉਸ ਤਰੀਕੇ ਨਾਲ ਅਸੀਂ ਅਗਲਾ ਪ੍ਰੋਗਰਾਮ ਸਾਡੀ ਬਾਰ ਨੂੰ ਸਾਡੇ ਜ਼ਿਲ੍ਹੇ ਦੇ ਵਿੱਚ ਅਸੀਂ ਇਸ਼ੂ ਕਰਦੇ ਹਾਂ।
ਇਹ ਸਾਡਾ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ, ਜਿਨ੍ਹਾਂ ਦਾ ਆਖਣਾ ਹੈ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਕਿ ਜੱਜ ਸਾਹਿਬਾਨ ਵੱਲੋਂ ਸਾਡੇ ਜਿਹੜੇ ਐਡਵੋਕੇਟ ਨਾਲ ਮਿਸਬਿਹੇਵ ਕੀਤਾ ਗਿਆ। ਉਸ ਤੋਂ ਪਹਿਲਾਂ ਵੀ ਕਈ ਵਾਰ ਹੋਇਆ, ਕਈ ਵਾਰ ਮੀਟਿੰਗ ਹੋਈ, ਪਰ ਇਸ ਵਾਰ ਉਹਨਾਂ ਨੇ ਜਿਹੜੀ ਹੱਦ ਪਾਰ ਕਰ ਦਿੱਤੀ, ਜਿਸ ਦੇ ਕਾਰਨ ਅੱਜ ਆਪਾਂ ਕਹਿ ਸਕਦੇ ਹਾਂ ਕਿ ਸਾਰੇ ਜ਼ਿਲ੍ਹੇ ਦੇ ਵਿੱਚ ਅਹ, ਇਹਨਾਂ ਨੇ ਕਲਮ ਛੱਡੋ ਹੜਤਾਲ ਕਰ ਦਿੱਤੀ ਹੈ। ਨਾਲ ਹੀ ਇਹਨਾਂ ਨੇ ਕਿਹਾ ਕਿ ਜਿੰਨੀ ਦੇਰ ਤੱਕ ਸਾਡਾ ਕੋਈ ਸਮਝੌਤਾ ਨਹੀਂ ਹੋਵੇਗਾ, ਇਹ ਹੜਤਾਲ ਇਸ ਤਰ੍ਹਾਂ ਜਾਰੀ ਰਹੇਗੀ। ਸੰਗਰੂਰ ਤੋਂ ਰਵੀ ਸ਼ਰਮਾ, jagbani ਟੀਵੀ।